ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਮੰਗਲ ਸਿੰਘ ਤੇ ਆਪਣਾ ਹੀ ਕੋਟੜੇ ਵਿਖੇ ਮੱਝਾਂ ਦਾ ਮੁਕਾਬਲਾ, ਪਸ਼ੂਆਂ ਦਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ ਤੇ ਅੱਜ ਉਹਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਤਿਆਰੀਆਂ ਦਿਖਾਉਂਦੇ ਆ ਤੁਹਾਨੂੰ। ਤੇ ਬਾਕੀ ਜਿਹੜੇ ਵੀਰ ਆਪਣੀਆਂ ਮੱਝਾਂ ਇੱਥੇ ਲੈ ਕੇ ਆਉਣਾ ਚਾਹੁੰਦੇ ਨੇ ਮੇਲੇ ਦੇ ਵਿੱਚ, ਉਹ ਲਿਆ ਸਕਦੇ ਨੇ। ਤੇ ਅੱਜ ਆਜੋ ਤੁਹਾਨੂੰ ਦਿਖਾਉਂਦੇ ਆਂਗੇ ਵੀ ਮੇਲੇ ਦੀ ਕਾਰਵਾਈ। ਦੇਖੋ ਮੇਰੇ ਵੀਰੋ, ਮੁਕਾਬਲੇ ਦੀਆਂ ਤਿਆਰੀਆਂ ਹੋਣ ਲੱਗ ਰਹੀਆਂ ਨੇ ਕੋਟੜਾ ਕਲਾਂ ਵਿਖੇ, ਮਾਨਸਾ ਜ਼ਿਲ੍ਹਾ, ਤੇ ਇੱਥੇ ਮੁਕਾਬਲੇ ਹੋਣੇ ਨੇ ਦੁੱਧ ਵਾਲੇ ਮੈਸਾਂ ਦੇ, ਝੋਟਿਆਂ ਦੇ, ਹੋਰ ਪਸ਼ੂਆਂ ਦੇ, ਜਿੰਨੇ ਵੀ ਨਸਲ ਦੇ ਪਸ਼ੂ ਨੇ ਉਹਨਾਂ ਦੇ ਮੁਕਾਬਲੇ ਹੋਣਗੇ। ਕੁਝ ਕੁ ਵੀਰਾਂ ਨੇ ਤਾਂ ਮੱਝਾਂ ਲਿਆਂਦੀਆਂ ਵੀ ਨੇ, ਉਸ ਨੂੰ ਅਸੀਂ ਮੱਝਾਂ ਦਿਖਾਵਾਂਗੇ ਵੀ। ਤੇ ਆਹ ਦੇਖੋ, ਇਹ ਆ ਬਾਹਰ ਦੇ ਪੰਡਾਲ ਦੀ ਹਜੇ ਤਿਆਰੀਆਂ ਚੱਲ ਰਹੀਆਂ ਨੇ। ਤੁਹਾਨੂੰ ਮੱਝਾਂ ਦਿਖਾਉਣੇ ਆ ਵੀ ਜਿਹੜੇ ਵੀਰਾਂ ਨੇ ਕੁਛ ਕੁ ਮੱਝਾਂ ਵੀ ਲਿਆਂਦੀਆਂ ਨੇ, ਤੁਹਾਨੂੰ ਦਿਖਾਉਣੇ। ਮੇਰੇ ਵੀਰੋ, ਹਰੇ ਚਾਰੇ ਦਾ ਪ੍ਰਬੰਧ ਵੀ ਪਸ਼ੂਆਂ ਲਈ ਪੂਰਾ ਕੀਤਾ ਗਿਆ ਹੈ। ਤੂੜੀ, ਜਿਵੇਂ ਤੂੜੀ, ਹਰਾ ਸਾਰਾ ਕੁਝ ਇੱਥੇ ਉਪਲਬਧ ਹੈ। ਤੇ ਬਾਕੀ ਤੁਹਾਨੂੰ ਅੰਦਰ ਦਿਖਾਉਣੇ ਆ ਪਸ਼ੂਆਂ ਦੇ ਬੰਨਣ ਲਈ ਸਿਸਟਮ ਕਿਵੇਂ ਆ। ਤੂੜੀ ਤੇ ਹਰਾ ਵੀ ਪਸ਼ੂਆਂ ਖਾਤਰ ਸਭ ਕੁਝ ਅਵੇਲੇਬਲ ਆ। ਆਜੋ ਜੀ, ਤੁਹਾਨੂੰ ਅੰਦਰ ਦਾ ਪ੍ਰਬੰਧ ਦਿਖਾਉਣੇ ਆ ਵੀ ਮੱਝਾਂ ਕਿਸ ਤਰ੍ਹਾਂ ਅੰਦਰ ਰੱਖੀਆਂ ਗਈਆਂ ਨੇ ਤੇ ਵੀ ਮਤਲਬ ਪਸ਼ੂਆਂ ਦਾ ਧਿਆਨ ਰੱਖਿਆ ਗਿਆ ਵੀ ਠੰਡ ਨਾ ਲੱਗੇ। ਇਸ ਤਰ੍ਹਾਂ ਦੇਖੋ ਪਸ਼ੂ ਰੱਖੇ ਗਏ ਨੇ ਅੰਦਰ। ਲੋਕ ਦੂਰੋਂ ਦੂਰੋਂ ਪਸ਼ੂ ਲਿਆ ਰਹੇ ਨੇ ਤੇ ਹਜੇ ਤਾਂ ਅੱਜ ਪਹਿਲਾ ਦਿਨ ਹੀ ਆ, ਮਤਲਬ ਤਿਆਰੀਆਂ ਸਟਾਰਟ ਹੀ ਹੋ ਰਹੀਆਂ ਨੇ। ਬਹੁਤ ਰੰਗ ਬੰਨਣੇ ਨੇ ਮੇਲੇ ਨੇ। ਮੇਲੇ ਦੀ ਸ਼ੁਰੂਆਤ ਕੋਟੜਾ ਕਲਾਂ ਵਿਖੇ, ਜ਼ਿਲ੍ਹਾ ਮਾਨਸਾ ਹੋ ਚੁੱਕੀ ਹੈ। ਇਹ ਹੈ ਅੰਦਰ ਦਾ ਵਿਊ। ਆਜੋ ਜੀ, ਤੁਰ ਫਿਰ ਕੇ ਤੁਹਾਨੂੰ ਮੇਲੇ ਦਾ ਵਿਊ ਦਿਖਾਉਂਦੇ ਆ। ਜਿਵੇਂ ਇਸ ਤਰ੍ਹਾਂ ਦੇਖੋ, ਪੋਸਟਰ ਲੱਗੇ ਹੋਏ ਨੇ ਅੱਡੋ ਅੱਡੀ ਪਸ਼ੂਆਂ ਦੇ ਰਿਕਾਰਡ ਦੇ, ਤੇ ਇਸੇ ਤਰ੍ਹਾਂ ਪਸ਼ੂ ਖੜੇ ਵੀ ਨੇ। ਤੇ ਮੇਲੇ ਦੀ ਸ਼ੁਰੂਆਤ ਕੱਲ ਤੋਂ ਹੋ ਜੂਗੀ। ਬਾਕੀ ਸਿਰੇ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਗਿਆ। ਵਧੀਆ ਤੋਂ ਵਧੀਆ ਨਸਲ ਦੇ ਪਸ਼ੂ ਆਉਣ ਦੀ ਉਮੀਦ ਹੈ ਇਸ ਮੇਲੇ ਦੇ ਵਿੱਚ। ਮੇਲੇ ਦੇ ਵਿੱਚ ਸਟਾਲਾਂ ਲੱਗਣ ਲੱਗ ਗਈਆਂ ਮੇਰੇ ਵੀਰੋ, ਤੇ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ, ਵਧੀਆ, ਬਹੁਤ ਵਧੀਆ ਮੁਕਾਬਲਾ ਹੋਣ ਦੀ ਸੰਭਾਵਨਾ ਕੀਤੀ ਜਾ ਰਹੀ ਹੈ। ਵੀਡੀਓ ਸ਼ਾਮ ਜਿਹੇ ਦਾ ਵੇਲਾ ਹੋ ਚੁੱਕਾ ਹੈ, 5:30 ਦਾ ਟਾਈਮ ਹੈ, ਅਸੀਂ ਕਵਰ ਕਰ ਰਹੇ ਹਾਂ। ਤੇ ਬਾਕੀ ਹਰ ਜਾਣਕਾਰੀ ਤੁਹਾਨੂੰ ਅਸੀਂ ਦਿੰਦੇ ਰਹਾਂਗੇ ਤੇ ਪੋਸਟਰ ਸਾਂਝਾ ਕਰਦੇ ਹਾਂ ਤੁਹਾਡੇ ਨਾਲ ਇਸ ਮੇਲੇ ਦਾ। ਮੇਲੇ ਦੇ ਪ੍ਰਬੰਧ ਤੁਸੀਂ ਦੇਖ ਸਕਦੇ ਹੋ, ਟਰਾਲੀਆਂ ਦੇਖੋ ਕਿਸ ਤਰ੍ਹਾਂ ਬਹੁਤ ਸੋਹਣਾ ਸਜਾ ਰਹੇ ਨੇ ਮੇਲੇ ਨੂੰ। ਤੇ ਕੱਲ ਨੂੰ ਫੁੱਲ ਪਸ਼ੂ ਆਉਣ ਦੀ ਸੰਭਾਵਨਾ। ਬਾਕੀ ਸਿਰੇ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ, ਬਹੁਤ ਵਧੀਆ ਪ੍ਰਬੰਧ ਚੱਲ ਰਹੇ ਨੇ ਤੇ ਵੱਧ ਤੋਂ ਵੱਧ ਆਪਣੇ ਪਸ਼ੂ ਲਿਆਓ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਆਪਾਂ ਨੂੰ। ਇਸ ਮੇਲੇ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੇ ਤੁਹਾਡੇ ਸਾਹਮਣੇ ਹੀ ਹੈ ਲਾਈਟਾਂ ਲੂਟਾਂ ਦਾ ਪ੍ਰਬੰਧ, ਹੋਰ ਸਭ ਪ੍ਰਬੰਧ ਚੱਲ ਰਹੇ ਨੇ। ਬਹੁਤ ਖੁੱਲ੍ਹਾ ਥਾਂ ਆਪਣੇ ਲਵੇ ਇਸ ਮੇਲੇ ਦੇ ਵਿੱਚ। ਕੋਟੜਾ ਕਲਾਂ ਵਿਖੇ ਜਿਹੜਾ ਮੇਲਾ ਹੋ ਰਿਹਾ, ਉਹਦੇ ਵਿੱਚ ਰੋਟੀ ਪਾਣੀ ਦਾ ਪ੍ਰਬੰਧ ਵੀ, ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਹੈ ਤੇ ਬਾਕੀ ਇਕੱਠ ਹੋਣ ਦੀ ਫੁੱਲ ਸੰਭਾਵਨਾ ਹੈ। ਦੇਖੋ, ਬਾਕੀ ਤੁਹਾਨੂੰ ਨਾਲ ਨਾਲ ਮੇਲੇ ਦੀ ਅਪਡੇਟ ਅਸੀਂ ਦਿੰਦੇ ਰਹਾਂਗੇ। ਸਾਡੇ ਚੈਨਲ ਨੂੰ Subscribe ਕਰ ਲਿਓ। ਕੱਲ੍ਹ ਤੋਂ ਸ਼ੁਰੂ ਨੇ। ਆਓ ਪ੍ਰਬੰਧਕਾਂ ਨਾਲ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਕਿਹੜੇ ਮੁਕਾਬਲੇ ਨੇ, ਕਿਹੜੀਆਂ ਮੱਝਾਂ ਦੀ ਕਿੰਨੀ ਫੀਸ ਹੈ, ਝੋਟਿਆਂ ਦੀ ਕਿੰਨੀ ਫੀਸ ਹੈ, ਕਿਸ ਤਰ੍ਹਾਂ ਵੀ ਪਸ਼ੂਆਂ ਦਾ ਪ੍ਰਬੰਧ ਕੀਤਾ ਗਿਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਪਸ਼ੂਆਂ ਦੇ ਇਸ ਮੁਕਾਮ ਨੂੰ ਅੱਗੇ ਲਿਜਾਣ ਲਈ ਇਹ ਮੁਕਾਬਲੇ ਕਰਾ ਰਹੇ ਹੋ।
ਧੰਨਵਾਦ ਤਾਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਤਾਂ ਵੀਰੇ ਮੇਰੇ ਡੇਅਰੀ ਫਾਰਮਰਾਂ ਦਾ, ਜਿਨ੍ਹਾਂ ਨੇ ਕਿ ਮੇਰਾ ਸਭ ਤੋਂ ਵੱਧ ਸਹਿਯੋਗ ਕਰਿਆ। ਸਾਰੇ ਸਰ, ਪਹਿਲਾਂ ਤਾਂ ਮੈਂ ਉਹਨਾਂ ਦਾ ਰਿਣੀ ਆ।
ਅੱਛਾ, ਤੇ ਹੁਣ ਸਾਡੇ ਨਾਲ ਤੁਸੀਂ ਇਹ ਜਾਣਕਾਰੀ ਸਾਂਝੀ ਕਰੋ ਜੀ ਵੀ ਕਿਸ ਤਰ੍ਹਾਂ ਐਂਟਰੀ ਹੋ ਰਹੀ ਹੈ ਤੇ ਕੱਲ੍ਹ ਤੋਂ ਮੁਕਾਬਲੇ ਸ਼ੁਰੂ ਨੇ, ਇਹਦੇ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਠੀਕ ਹੈ ਜੀ। ਹਾਂਜੀ ਹਾਂਜੀ। ਕੱਲ੍ਹ ਨੂੰ ਆਪਣੇ ਜੀ ਸੁਬਾਹ ਕਾਫ ਕੰਪੀਟੀਸ਼ਨ ਸ਼ੁਰੂ ਨੇਗੇ। ਸਵੇਰ ਆਪਣੇ ਸੁਖਮਨੀ ਸਾਹਿਬ ਦਾ ਪਾਠ ਹੋਣਾ ਹੈਗਾ, ਉਹਦੇ ਵਿੱਚ ਆਪਣੇ ਸਾਰੇ ਜਿੰਨੇ ਵੀ 21 ਮੈਂਬਰੀ ਕਮੇਟੀ ਹੋਊਗੀ ਉਹ ਵਿੱਚ ਮੌਜੂਦ ਹੋਊ। ਨੰਬਰ 2 ਦੇ ਉੱਤੇ ਜੱਜ ਸਾਹਿਬਾਨ ਜੋ ਵੀ ਫੈਸਲਾ ਦੇਣਗੇ ਉਹ ਵੀ ਵਿੱਚ ਹੋਣਗੇ।
ਠੀਕ ਹੈ,
ਠੀਕ ਹੈ ਜੀ। ਜੱਜ ਸਾਹਿਬਾਨ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਸ ਨੂੰ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਹੀ ਆਪਾਂ ਨੇ ਇੱਕ ਸੱਚ ਦਾ ਉਹ ਸਾਥ ਦੇਣਾ।
ਠੀਕ,
ਠੀਕ ਹੈ। ਜੋ ਮੇਲਾ ਹੋਊਗਾ ਕਿਸੇ ਦਾ ਪੱਖਪਾਤ ਜਾਂ ਕੋਈ ਉਦੋਂ ਉੱਪਰ ਉੱਠ ਕੇ ਹੀ ਮੇਲਾ ਕਰਵਾਉਣਾ, ਇੱਕ ਸੱਚਾਈ ਦਾ ਮੇਲਾ ਕਰਾਉਣਾ।
ਠੀਕ।
ਠੀਕ ਹੈ ਜੀ। ਹਾਂਜੀ,
ਤੇ ਹੁਣ ਅਸੀਂ ਐਂਟਰੀ ਨੂੰ ਲੈ ਕੇ ਗੱਲ ਕਰਦੇ ਹਾਂ ਜੀ ਵੀ ਐਂਟਰੀ ਕਿਸ ਤਰ੍ਹਾਂ ਹੋ ਰਹੀ ਹੈ ਤੇ ਕਿੰਨੀ ਫੀਸ ਹੈ?
ਓਕੇ। ਐਂਟਰੀ ਵੀਰੇ ਪਹਿਲਾਂ ਕਾਫ ਕੰਪੀਟੀਸ਼ਨ ਚੱਲਣਗੇ ਸਵੇਰੇ ਆਪਣੇ 9 ਵਜੇ ਆਪਣੇ ਰਿੰਗ ਚਾਲੂ ਨੇਗੇ। ਠੀਕ ਹੈ। ਉਹਦੇ ਵਿੱਚ ਪਹਿਲਾਂ ਕੱਟੀਆਂ ਦਾ ਮੁਕਾਬਲਾ, ਕਾਫ ਕੱਟੀਆਂ, ਠੀਕ ਹੈ, ਮੋਹਰਾ, ਨੀਲੀ ਰਾਵੀ ਤੇ ਗ੍ਰਿਡ ਉਹ ਚੱਲਣਗੇ ਜੀ।
ਅੱਛਾ ਜੀ,
ਉਸ ਤੋਂ ਮਗਰੋਂ ਨਾਲ ਦੀ ਨਾਲ ਉਹ ਸਮਾਪਤ ਹੁੰਦਿਆਂ ਸਾਰ ਤੇ ਕਾਫ ਕੱਟੇ, ਪਹਿਲਾਂ ਕੱਟੀਆਂ ਕਾਫ ਕੱਟੇ, ਉਹਨਾਂ ਦਾ ਵੀ ਸਵੇਰੇ ਨਾਲ ਦੀ ਨਾਲ ਨੀਲੀ ਰਾਵੀ, ਮੋਹਰਾ ਤੇ ਗ੍ਰਿਡ ਉਹਨਾਂ ਦਾ ਚੱਲੂਗਾ ਜੀ।
ਅੱਛਾ ਜੀ,
ਠੀਕ ਹੈ। ਉਹਨਾਂ ਦੀ ਐਂਟਰੀ ਫੀਸ ਹੈ ਜਿਹੜੀ ਉਹ ਇੱਕ ਬਿਲਕੁਲ ਇੰਨੀ ਜ਼ਿਆਦਾ ਰਿਆਇਤ ਦੇ ਰਹੇ ਹਾਂ ਆਪਾਂ, ਇੱਕ 200 ਰੁਪਏ, ਸਿਰਫ 200 ਰੁਪਿਆ ਇੱਕ ਆਪਣੇ ਬੱਚੇ ਦੀ ਕਾਫ ਦੀ ਐਂਟਰੀ ਹੈ।
ਸਿਰਫ 200 ਰੁਪਏ। ਸਿਰਫ 200 ਰੁਪਿਆ ਬੱਚੇ ਦੀ ਜਿਹੜੀ ਇਹਨਾਂ ਨੇ ਐਂਟਰੀ ਦੱਸੀ ਹੈ।
ਠੀਕ ਹੈ ਜੀ। ਹਾਂ ਹਾਂ, ਉਹਦੇ ਵਿੱਚ ਹੋਰ ਸੁਣ ਲਓ ਬਾਈ ਜੀ, ਪਹਿਲੀ ਗੱਲ ਤਾਂ 10 ਤੱਕ ਫੁੱਲ ਬੰਨਾਂਗੇ, 10 ਬੱਚੇ ਲਵਾਂਗੇ, 10 ਜੱਜ ਸਾਹਿਬਾਨਾਂ ਨੇ ਕੱਢਣੇ ਨੇ, 10 ਦੇ ਫੁੱਲ ਬੰਨੇ ਜਾਣਗੇ, 10 ਨੂੰ ਟਰਾਫੀਆਂ ਦਿੱਤੀਆਂ ਜਾਣਗੀਆਂ, 10 ਨੂੰ ਸਰਟੀਫਿਕੇਟ ਨਾਲ ਦੀ ਨਾਲ ਦਿੱਤੇ ਜਾਣਗੇ।
ਤੇ ਠੀਕ ਹੈ,
ਨੰਬਰ 3 ਦੇ ਉੱਤੇ ਤੇ ਨਗਦ ਕੈਸ਼ ਪੇਮੈਂਟ ਵੀ ਨਾਲ ਦੇ ਕੇ ਰਿੰਗ ਦੇ ਵਿੱਚੋਂ ਬਾਅਦ ਦੇ ਵਿੱਚ ਬਾਹਰ ਕੱਢਾਂਗੇ। ਪਹਿਲਾਂ ਉਹਨਾਂ ਨੂੰ ਪ੍ਰਾਈਜ਼ ਜੋ ਦੇਣਾ ਉਹ ਦੇ ਕੇ ਫੇਰ ਬਾਹਰ ਕੱਢਾਂਗੇ।
ਠੀਕ ਹੈ,
ਹਾਂਜੀ। ਉਸ ਤੋਂ ਬਾਅਦ ਚੱਲਣਗੇ ਜੀ ਖੀਰੀਆਂ ਕੱਟੀਆਂ। ਠੀਕ ਹੈ। ਕੱਲ੍ਹ ਨੂੰ ਖੀਰੀਆਂ ਕੱਟੀਆਂ ਦਾ ਆਓ ਸਰਪੰਚ ਸਾਹਿਬ।
ਤੇ ਖੀਰੀਆਂ ਕੱਟੀਆਂ ਆਉਣਗੀਆਂ। ਉਸ ਤੋਂ ਬਾਅਦ ਖੀਰੀਆਂ ਕੱਟੀਆਂ ਦੇ ਵਿੱਚ ਕੀ ਸਿਸਟਮ ਹੋਊਗਾ ਉਹਨਾਂ ਦਾ ਵੀ ਇਹ ਨੀਲੀ ਰਾਵੀ, ਮੁਰਾ ਤੇ ਗ੍ਰੇਡਡ ਤਿੰਨੇ ਕੈਟਾਗਰੀਆਂ ਦੇ ਕੱਟੀਆਂ ਦੇ ਮੁਕਾਬਲੇ ਕੱਲ੍ਹ ਦੇ ਨੇ, ਠੀਕ ਹੈ। ਉਹਨਾਂ ਦੇ ਵਿੱਚ ਵੀ ਆਪਾਂ ਇੱਕ 500 ਰੁਪਈਆ ਬਸ ਐਂਟਰੀ ਫੀ ਜਿਹੜੀ ਰੱਖੀ ਹੈ, ਇੱਕ 500 ਰੁਪਈਆ, ਸਿਰਫ 500 ਰੁਪਈਆ, ਠੀਕ ਹੈ ਜੀ।
500।
ਉਹਦੇ ਵਿੱਚ ਉਸੇ ਤਰ੍ਹਾਂ ਫੇਰ ਤਿੰਨਾਂ ਦੇ ਵਿੱਚੋਂ 10 10 ਬੱਚੇ ਲੈਣੇ ਨੇ, ਉਹਨਾਂ ਨੂੰ ਨਾਲ ਦੀ ਨਾਲ ਆਪਾਂ ਨੇ ਨਗਦ ਪ੍ਰਾਈਜ਼ 3 ਤੱਕ, 10 ਤੱਕ ਫੁੱਲ, ਨਾਲ ਸਰਟੀਫਿਕੇਟ ਤੇ ਨਾਲ ਟਰਾਫੀ।
ਠੀਕ
ਉਹਨਾਂ ਵੀ ਬਣਦਾ ਮਾਣ ਤਾਣ ਦੇ ਕੇ ਫਿਰ ਆਪਾਂ ਆਪਦਾ ਕੋਈ ਵਾਲਾ ਪਿਕਅਪ ਲੈ ਕੇ ਛੋਟਾ ਹਾਥੀ ਫੇਰ ਲੋਡ ਕਰਵਾਵਾਂਗੇ। ਪਹਿਲਾਂ ਉਹਨਾਂ ਨੂੰ ਇੱਥੋਂ ਪਿਆਰ ਤੇ ਸਤਿਕਾਰ ਨਾਲ ਵਿਦਾ ਕਰਾਂਗੇ। ਨੰਬਰ 2 ਦੇ ਉੱਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰੂ ਦਾ ਲੰਗਰ ਅਟੁੱਟ ਚੱਲੂਗਾ, ਸਾਰੇ ਫਾਰਮਰ ਵਾਸਤੇ, ਸਾਰੇ ਦਰਸ਼ਕ ਵੀਰਾਂ ਵਾਸਤੇ, ਜੋ ਵੀ ਭੈਣ ਭਰਾ ਸਾਡੇ ਪਹੁੰਚਣਗੇ ਸਾਰਿਆਂ ਦੇ ਲਈ ਲੰਗਰ ਪ੍ਰਸ਼ਾਦਾ ਅਟੁੱਟ ਵਰਤੂਗਾ, ਠੀਕ ਹੈ ਜੀ। ਇਹ ਨੇ ਕੱਲ੍ਹ ਦੇ ਪ੍ਰੋਗਰਾਮ। ਉਸ ਤੋਂ ਮਗਰੋਂ ਸਰ ਆ ਗਏ ਪਰਸੋਂ ਤੇ।
ਹਾਂਜੀ,
ਪਰਸੋਂ ਦੇ ਵਿੱਚ ਆ ਗਏ ਜੀ ਖੀਰੇ ਕੱਟੇ, ਖੀਰੇ ਕੱਟਿਆਂ ਦਾ ਮੁਕਾਬਲਾ। ਉਸ ਤੋਂ ਮਗਰੋਂ ਅਫਸਰਾਂ ਝੋਟੀਆਂ ਦੋ ਦੰਦ, ਉਹਨਾਂ ਦਾ ਮੁਕਾਬਲਾ, ਠੀਕ ਹੈ। ਤੇ ਉਸ ਤੋਂ ਮਗਰੋਂ ਉਹ ਵੀ ਇਸ ਤਰ੍ਹਾਂ ਤਿੰਨੇ ਖੀਰੀਆਂ ਵੀ, ਖੀਰੇ ਕੱਟਿਆਂ ਦਾ ਵੀ ਤਿੰਨ, ਮੋਹਰਾ, ਨੀਲੀ ਰਾਵੀ ਤੇ ਗ੍ਰੇਡਡ, ਠੀਕ ਹੈ। ਉਦੋਂ ਮਗਰੋਂ ਖੀਰੇ ਕੱਟ ਉਹ ਆ ਗਏ, ਖੀਰੇ ਕੱਟੇ ਕੱਟੀਆਂ ਆ ਗਏ, ਕੱਟੇ ਆ ਗਏ ਸੌਰੀ। ਉਦੋਂ ਮਗਰੋਂ ਨਾਲ ਆਪਣੀਆਂ ਦੋਂਦੀਆਂ ਝੋਟੀਆਂ, ਦੁੱਧ ਤੋਂ ਬਗੈਰ ਖੀਰੀਆਂ ਜਾਂ ਵੱਡੀਆਂ ਝੋਟੀਆਂ ਦੋਂਦੀਆਂ, ਠੀਕ ਹੈ। ਉਹਨਾਂ ਦਾ ਵੀ ਤਿੰਨੇ ਕੈਟਾਗਰੀਆਂ ਦਾ ਕੱਲ੍ਹ ਨੂੰ ਮੁਕਾਬਲਾ, ਪਰਸੋਂ ਨੂੰ, ਯਾਨੀ ਕਿ 3 ਤਰੀਕ, ਠੀਕ ਹੈ।
ਠੀਕ।
ਉਹਨਾਂ ਦਾ ਵੀ ਐਂਟਰੀ ਫੀਸ ਇੱਕ 500 ਰੁਪਏ।
ਤੇ ਹਰੇ ਚਾਰੇ ਦਾ ਪ੍ਰਬੰਧ ਕਿਵੇਂ ਹੈ ਜੀ?
ਹਰਾ ਚਾਰਾ ਸਭ ਨੂੰ ਮਿਲੂਗਾ, ਕੋਈ ਪੈਸਾ ਨਹੀਂ, ਪਹਿਲੀ ਗੱਲ ਫ੍ਰੀ ਹੈ, ਹਰਾ ਵੀ ਤੂੜੀ ਵੀ, ਠੀਕ ਹੈ।
ਤੇ ਜਿਹੜੀ ਅਗਲੇ ਨੇ ਫੀਡ ਪਾਉਣੀ ਆ ਵੀਰੇ, ਉਹ ਅਗਲਾ ਆਪਦੀ ਲੈ ਕੇ ਆਵੇ, ਕੋਈ ਆਪਦਾ ਦਾਣਾ ਪਾਉਣਾ ਉਹ ਆਪਦਾ ਲੈ ਕੇ ਆਵੇ, ਖੁਰਲੀ ਆਪਦੀ ਲੈ ਕੇ ਆਵੇ।
ਹਾਂ,
ਕਿੱਲੇ ਤੁਹਾਨੂੰ ਇੱਥੋਂ ਪ੍ਰੋਵਾਈਡ ਕਰ ਦਿਆਂਗੇ। ਤੇ ਜਿਹੜਾ ਤੂੜੀ ਤੇ ਹਰੇ ਦਾ ਕੰਮ ਆ, ਉਹ ਬਾਈ ਖੁੱਲਾ ਜਿੰਨਾ ਮਰਜ਼ੀ ਲੈ ਸਕਦੇ, ਕੋਈ ਦਿੱਕਤ ਨਹੀਂ ਹੈ ਉਹਦੇ।
ਨੰਬਰ 2 ਦੇ ਉੱਤੇ ਨਾਮਵਰ ਬਰੀਡਰ, ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਤਾਂ ਇੱਕ ਸਾਡੇ ਪਿੰਡ ਨੂੰ ਭਾਗਾਂ ਵਾਲਾ ਪਿੰਡ ਹੀ ਮੰਨ ਰਿਹਾ ਵੀ ਜਿਨ੍ਹਾਂ ਤੱਕ ਪਹੁੰਚ ਨਹੀਂ। ਪਵਿੱਤਰ ਜੀ, ਵੀਰ ਜੀ ਆਇਓ ਮਾੜਾ ਜਿਹਾ ਇੱਕ ਮਿੰਟ। ਨਾਮਵਰ ਬਰੀਡਰ ਆਪਣੇ ਦਰਮਿਆਨ ਪਹੁੰਚੇ ਹੋਏ ਨੇ, ਜਿਵੇਂ ਕਿ ਸਰਪੰਚ ਦਲਸ਼ੇਰ ਜੀ ਅੰਮ੍ਰਿਤਸਰ ਤੋਂ ਆਏ ਨੇ, ਠੀਕ ਹੈ ਜੀ। ਉਹ ਵੀ ਸਾਡੇ ਦਰਮਿਆਨ ਨੀਲੀ ਰਾਵੀ ਦੀਆਂ ਮੱਝਾਂ ਲੈ ਕੇ 3 ਦਿਨਾਂ ਤੋਂ ਇੱਥੇ ਹੀ ਬੈਠੇ ਹੋਏ ਨੇ। ਉਦੋਂ ਮਗਰੋਂ ਸਾਡੇ ਵੀਰੇ ਪਵਿੱਤਰ ਜੀ ਆਏ ਨੇਗੇ, ਠੀਕ ਹੈ, 3 ਦਿਨਾਂ ਤੋਂ ਇਹ ਵੀ ਇੱਥੇ ਨੇ ਮੋਹਰਾ ਦੀਆਂ ਮੱਝਾਂ ਲੈ ਕੇ। ਮੁੱਕਦੀ ਗੱਲ ਵੀ ਮੇਲੇ ਦੇ ਵਿੱਚ ਜਿਹੜੇ ਕਦੇ ਨਹੀਂ ਦੇਖੇ ਆਪਣੇ ਬਰੀਡਰ, ਉਹ ਆਪਣੇ ਮੇਲੇ ਦੇ ਵਿੱਚ ਪਹੁੰਚ ਰਹੇ ਨੇ, ਪਹੁੰਚ ਗਏ ਤੇ ਪਹੁੰਚ ਰਹੇ ਨੇ, ਠੀਕ ਹੈ। ਜਿਹੜੇ ਪਸ਼ੂ ਕਦੇ ਨਹੀਂ ਦੇਖੇ ਆਪਣੇ, ਇਕੱਲੇ ਮੋਬਾਈਲਾਂ ਦੀ ਦੇਖੇ ਨੇ, ਬਾਈ ਜੀ ਪਵਿੱਤਰ ਜੀ ਉਹ ਵੀ ਪਸ਼ੂ ਆਪਾਂ ਨੂੰ ਇੱਥੇ ਡਿਸਪਲੇ ਲਈ ਲਗਾ ਰਹੇ ਨੇ ਆਪਣੇ ਨਾਲ, ਠੀਕ ਹੈ ਜੀ। ਹੋਰ ਦੱਸੋ ਜੀ।
ਕਿੰਨਾ ਇਕੱਠ ਹੋਣ ਦੀ ਉਮੀਦ ਹੈ?
ਇਕੱਠ ਤਾਂ ਵੀਰੇ ਖੁੱਲ੍ਹਾ ਹੀ ਹੋ ਰਿਹਾ ਹੈਗਾ ਵਾਹਿਗੁਰੂ ਦੇ ਹੁਕਮ ਨਾਲ, ਲਿਮਟ ਹੈ ਨਹੀਂ ਕੋਈ।
ਕੋਈ ਲਿਮਿਟ ਨਹੀਂ ਰਹੀ ਇਕੱਠ ਦੀ, ਸਾਨੂੰ ਡਰ ਲੱਗ ਰਿਹਾ ਹੈ।
ਕਿਉਂ ਜਿਹੜੇ ਅਸੀਂ ਰਿੰਗ ਲਾ ਰਹੇ ਹਾਂ, ਸਾਨੂੰ ਜਦੋਂ ਵੀ ਫੋਨ ਆਉਂਦਾ, ਕਿਸੇ ਬਾਹਰੋਂ ਕਾਲ ਆਉਂਦੀ ਹੈ ਕਿਸੇ ਵੀ ਜ਼ਿਲ੍ਹੇ 'ਚੋਂ, ਵੀਰੇ ਰਿੰਗ ਵੱਡੇ ਕਰ ਲਓ ਤੇ ਆਪਦੀ ਤਿਆਰੀ ਵੱਡੀ ਰੱਖ ਲਓ, ਪਸ਼ੂ ਇੰਨੇ ਆਉਣੇ ਨੇ, ਠੀਕ ਹੈ ਗੱਲ। ਹਾਂ, ਤੇ ਇੱਕ ਹੋਰ ਸੁਣ ਲਓ, ਇੱਕ ਵੱਡੇ ਝੋਟੇ ਦੋ ਦੰਦ ਤੇ ਵੱਡੇ ਝੋਟੇ ਕੱਲ ਨੂੰ ਆ ਕੇ ਉਹਨਾਂ ਦੀ ਫੀਸ 1000 ਰੁਪਈਆ ਰੱਖੀ ਗਈ ਹੈ ਤੰਬੂ ਦੇ ਵਿੱਚ। ਕੋਈ ਜ਼ਿਆਦਾ ਪੈਸਾ ਨਹੀਂ, ਪ੍ਰਸ਼ਾਦਾ ਪਾਣੀ ਵੀ ਮਿਲੂਗਾ, ਰਹਿਣ ਸਹਿਣ ਨੂੰ ਮਿਲੂਗਾ, ਪਰ ਉਹਦੇ ਵਿੱਚ ਤੁਸੀਂ ਪਾਰਟੀਸਪੇਟ ਕੱਲ੍ਹ ਨੂੰ ਕਰਨਾ ਹੈ, ਯਾਨੀ ਕਿ 2 ਤਰੀਕ ਨੂੰ ਸ਼ਾਮ ਤੱਕ, ਠੀਕ ਹੈ। ਕੋਈ ਦੋ ਦੰਦ ਝੋਟਾ ਨੀਲੀ ਦਾ ਵੀ ਮੋਹਰਾ ਗ੍ਰੇਡਡ, ਵੱਡੇ ਝੋਟੇ ਅਡਲਟ, ਠੀਕ ਹੈ, ਉਹਨਾਂ 'ਚ ਮੋਹਰਾ ਨੀਲੀ ਦਾ ਤੇ ਗ੍ਰੇਡਡ ਉਹ ਵੀ ਪਾ ਸਕਦੇ ਨੇ, ਠੀਕ ਹੈ ਜੀ। ਦੋ ਸ਼ਬਦ ਬਾਈ ਪਵਿੱਤਰ ਜੀ ਤੋਂ ਸੁਣਨੇ ਨੇ, ਆਓ ਜੀ।
ਕਰੋ ਜੀ। ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਦਾ ਧੰਨਵਾਦ ਤੁਹਾਡਾ। ਪਹਿਲਾਂ ਤਾਂ ਇਹ ਪ੍ਰਧਾਨ ਦਾ ਸੀ ਸ਼ਲਾਘਾਯੋਗ ਜਿਹੜਾ ਕਦਮ ਆ ਚੱਕਿਆ ਤੇ ਏਰੀਏ ਨੂੰ ਆਪਾਂ ਉੱਪਰ ਤੱਕ ਲੈ ਕੇ ਚੱਲੇ ਆ। ਦੇਖੋ, ਇੱਕ ਬੰਜਰ ਦੇ ਵਿੱਚ ਜ਼ਮੀਨਾਂ ਦੇ ਵਿੱਚ ਕਣਕਾਂ ਉੱਗਦੀਆਂ, ਅੱਜ ਇੰਨੀ ਦੁਨੀਆ ਨੇ ਕਦਮ ਰੱਖੇ, ਇੰਨੇ ਸੋਹਣੇ ਪਸ਼ੂ ਆਉਣੇ ਆ। ਆਪਾਂ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਤੇ ਬੰਦੇ ਦਾ ਬੜਾ ਜ਼ਿਆਦਾ ਧੰਨਵਾਦ ਕਰਦੇ ਆ। ਬੋਲੀ ਬਾਲੀ ਬਾਹਲੀ ਵਧੀਆ। ਠੀਕ ਹੈ।
ਠੀਕ ਹੈ ਬਾਈ ਜੀ।
ਧੰਨਵਾਦ।
ਸਰਪੰਚ ਸਾਹਿਬ, ਦੋ ਸ਼ਬਦ ਤੁਸੀਂ ਬੋਲੋ ਜੀ।
ਹਾਂਜੀ,
ਇਹ ਸਾਡੇ ਸਤਿਕਾਰਯੋਗ ਦਲਸ਼ੇਰ ਸਰਪੰਚ ਜੀ ਅੰਮ੍ਰਿਤਸਰ ਤੋਂ ਆਏ ਨੇਗੇ, ਠੀਕ ਹੈ।
ਬਹੁਤ ਬਹੁਤ
ਆਓ ਜੀ।
ਕਮੇਟੀ ਦਾ ਬਹੁਤ ਧੰਨਵਾਦ ਹੈ ਜੀ। ਜਿੱਦਾਂ ਮੇਲੇ ਦਾ ਪਹਿਲਾਂ ਚਰਚਾ ਸੁਣੀ ਨਾ, ਕੋਟੜੇ ਕਲਾਂ ਦੀ ਜਿਹੜਾ ਪਹਿਲਾ ਮੇਲਾ ਆ, ਤੇ ਉਹ ਦੂਰੋਂ ਸੁਣੀ ਚਰਚਾ, ਹੁਣ ਵਿੱਚ ਆਣ ਕੇ ਪਤਾ ਲੱਗਾ ਵੀ ਤੁਸੀਂ ਬੰਦੇ ਦੀ ਕਦਰ ਜਿਹੜੀ, ਇੱਕ ਇਹ ਨਹੀਂ ਵੀ ਮੇਨ ਬਰੀਡਰ ਦੀ, ਤੁਸੀਂ ਆਮ ਬੰਦੇ ਦੀ ਵੀ ਉਨੀ ਕਦਰ ਕਰਦੇ ਜਿੰਨੀ ਮੇਨ ਬੰਦਿਆਂ ਦੀ ਹੁੰਦੀ ਹੈ। ਕੱਲੇ ਕੱਲੇ ਬੰਦੇ ਨੂੰ ਤਿੰਨ ਤਿੰਨ ਚਾਰ ਚਾਰ ਵਾਰਾਂ ਚਾਹ ਪ੍ਰਸ਼ਾਦਾ, ਤਿੰਨ ਤਿੰਨ ਵਾਰਾਂ ਹਰ ਕਿਸੇ ਨੂੰ। ਅੱਛਾ, ਇੱਕ ਚੀਜ਼ ਹੋਰ ਆ, ਸਫਾਈ ਦਾ ਧਿਆਨ ਇੰਨਾ ਰੱਖਿਆ ਜਾਣ ਡਿਆ ਵੀ ਸਵੇਰੇ ਸ਼ਾਮ ਸਾਨੂੰ ਲੋੜ ਨਹੀਂ ਪੈਂਦੀ ਆਵਾਜ਼ ਦੇਣ ਦੀ, ਪਹਿਲਾਂ ਹੀ ਸਾਰੀ ਸਫਾਈ ਹੋਈ ਹੁੰਦੀ ਆ। ਸੋ ਮੇਲੇ ਦਾ ਪ੍ਰਬੰਧ ਬਹੁਤ ਵਧੀਆ। ਤੇ ਜਿਹੜੀ ਉਹ ਰਿੰਗ ਦੀ ਗੱਲ ਤੁਸੀਂ ਕਰਦੇ ਜੇ, ਮੇਰੇ ਖਿਆਲ ਨਾਲ ਜਿਹੜਾ ਇਕੱਠ ਆ ਇਹ ਸਾਰੇ ਲੈਵਲ ਤੋੜ ਦੂਗਾ ਜਿਹੜੇ ਰਿਕਾਰਡ ਆ। ਬਹੁਤ ਤਕੜਾ ਇਕੱਠ ਹੋਣ ਜਾ ਰਿਹਾ ਤੇ ਭਰਾ ਸਾਰੇ ਪਹੁੰਚੋ ਤੇ ਮੇਲੇ ਦੀ ਸ਼ਾਨ ਵਧਾਓ। ਵੀਰਾਂ ਨੇ ਜੇ ਉਪਰਾਲਾ ਕੀਤਾ, ਜੇ ਤੁਸੀਂ ਸੰਗਤ ਆਊਗੀ ਤੇ ਇਹਦਾ ਸਾਥ ਦਿਓਗੇ ਤੇ ਵੀਰ ਹੋਣੀ ਗਾਂਹ ਚੰਗੇ ਤੋਂ ਚੰਗਾ ਕੰਮ ਫੇਰ ਕਰਨਗੇ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।